ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਂਦ ਵੱਲੋਂ ਡਾਕਟਰ ਬੀ ਆਰ ਅੰਬੇਡਕਰ ਚੌਂਕ, Khanna-ਖੰਨਾ ਅਮਲੋਹ ਰੋਡ ਚੌਂਕ ਵਿਖੇ ਪੁਲ ਦੇ ਹੇਠਾਂ ਨਵੇਂ ਬਾਥਰੂਮ ਪਖਾਨੇ ਬਣਾਉਣ ਦਾ ਨੀਂਹ ਪੱਥਰ ਰੱਖਣ ਪਹੁੰਚੇ। ਉਹਨਾਂ ਕਿਹਾ ਕਿ ਖੰਨਾ ਵਿਖੇ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਬਾਥਰੂਮ ਪਖਾਨੇ, ਖੰਨਾ ਦੇ ਚੌਂਕਾਂ 'ਚ ਚਾਰ ਨਵੇਂ ਬਾਥਰੂਮ ਬਣਨਗੇ। ਲੋਕ
ਸਭ ਤੋਂ ਸੋਹਣਾ ਬਣੇ, ਸਾਫ਼ ਸੁਥਰਾ ਬਣੇ ਔਰ ਸਵੱਛ ਬਣੇ, ਸੈਨੀਟੇਸ਼ਨ ਵਾਈਜ਼ ਕਿਤੇ ਗੰਦਗੀ ਨਾ ਹੋਵੇ ਔਰ ਜਗ੍ਹਾ ਜਗ੍ਹਾ ਖੜ ਕੇ ਯੂਰਿਨ ਪਾਸ ਆਊਟ ਨਾ ਕਰਨ ਲੋਕ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਧਰਮਪ੍ਰੀਤ ਸਿੰਘ ਸੋਂਦ ਵੱਲੋਂ ਡਾਕਟਰ ਬੀ ਆਰ ਅੰਬੇਡਕਰ ਚੌਂਕ, Khanna-ਖੰਨਾ ਅਮਲੋਹ ਰੋਡ ਚੌਂਕ ਵਿਖੇ ਪੁਲ ਦੇ ਹੇਠਾਂ ਨਵੇਂ ਬਾਥਰੂਮ ਪਖਾਨੇ ਬਣਾਉਣ ਦਾ ਨੀਂਹ ਪੱਥਰ ਰੱਖਣ ਪਹੁੰਚੇ। ਉਹਨਾਂ ਕਿਹਾ ਕਿ ਖੰਨਾ ਵਿਖੇ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਬਾਥਰੂਮ ਪਖਾਨੇ, ਖੰਨਾ ਦੇ ਚੌਂਕਾਂ 'ਚ ਚਾਰ ਨਵੇਂ ਬਾਥਰੂਮ ਬਣਨਗੇ। ਲੋਕ ਨਿਰਮਾਣ ਵਿਭਾਗ ਨੂੰ ਇਹ ਕੰਮ ਸੌਂਪਿਆ। ਖੰਨੇ ਨੂੰ ਸਾਫ਼ ਸੁਥਰਾ ਰੱਖਣ ਲਈ ਤੇ ਵਧੀਆ ਬਣਾਉਣ ਲਈ।
ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਪੂਰੇ ਐਡੀ ਵੱਡੀ ਗਿਣਤੀ ਦੇ ਵਿੱਚ ਖੰਨਾ ਵਿਖੇ ਪਹੁੰਚੇ ਹੋ। ਅੱਜ ਆਪਾਂ ਖੰਨੇ ਦੇ ਅਮਲੋਹ ਰੋਡ ਚੌਂਕ ਦੇ ਵਿੱਚ ਖੜੇ ਹਾਂ। ਜਿਵੇਂ ਆਪਾਂ ਸਾਰੇ ਜਣੇ ਖੰਨੇ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਆਪਾਂ ਚਾਹੁੰਦੇ ਹਾਂ ਕਿ ਸਾਡਾ ਖੰਨਾ ਸਭ ਤੋਂ ਸੋਹਣਾ ਬਣੇ, ਸਾਫ਼ ਸੁਥਰਾ ਬਣੇ ਔਰ ਸਵੱਛ ਬਣੇ, ਸੈਨੀਟੇਸ਼ਨ ਵਾਈਜ਼ ਕਿਤੇ ਗੰਦਗੀ ਨਾ ਹੋਵੇ ਔਰ ਜਗ੍ਹਾ ਜਗ੍ਹਾ ਖੜ ਕੇ ਯੂਰਿਨ ਪਾਸ ਆਊਟ ਨਾ ਕਰਨ ਲੋਕ, ਪਿੱਲਰਾਂ ਦੇ ਓਹਲੇ 'ਚ, ਕੰਧਾਂ ਦੇ ਆਲੇ ਦੁਆਲੇ ਨਾ ਇਹ ਕੰਮ ਹੋਵੇ। ਦੂਸਰਾ, ਬਾਜ਼ਾਰਾਂ ਦੇ ਵਿੱਚ ਦੇਖੋ, ਖੰਨਾ ਸ਼ੁਰੂ ਕਿੱਥੋਂ ਹੁੰਦਾ? ਇੱਧਰੋਂ ਮੈਕਡੋਨਲਡ ਤੋਂ ਸ਼ੁਰੂ ਹੋ ਜਾਂਦਾ ਖੰਨਾ, ਜਦੋਂ ਆਪਾਂ ਮੰਡੀ ਗੋਬਿੰਦਗੜ੍ਹ ਪਾਰ ਕਰਦੇ ਹਾਂ, ਇੱਧਰ ਭੱਟੀਆਂ ਤੱਕ ਜਾਂਦਾ ਹੈ, ਲਗਭਗ ਢਾਈ ਤਿੰਨ ਕਿਲੋਮੀਟਰ ਬਣ ਜਾਂਦਾ ਹੈ। ਇਹ ਢਾਈ ਤਿੰਨ ਕਿਲੋਮੀਟਰ ਜੀਟੀ ਰੋਡ ਦੇ ਉੱਤੇ ਕੋਈ ਵੀ ਵਾਸ਼ਰੂਮ ਨਹੀਂ ਸੀਗਾ। ਕਿੰਨੀਆਂ ਲੇਡੀਜ਼ ਨੂੰ ਪਰੇਸ਼ਾਨੀ ਆਉਂਦੀ ਸੀ, ਕਿੰਨੀਆਂ ਧੀਆਂ ਭੈਣਾਂ ਨੂੰ ਪਰੇਸ਼ਾਨੀ ਆਉਂਦੀ ਸੀ। ਬੱਸ ਅੱਡੇ ਦੇ ਵਿੱਚ ਕੋਈ ਵਾਸ਼ਰੂਮ ਦਾ ਪ੍ਰੋਪਰ ਪ੍ਰਬੰਧ ਨਹੀਂ ਸੀ, ਅੰਦਰ ਜਾ ਕੇ ਸੀ ਉਹ, ਮਤਲਬ ਕਿ ਉਹਦੀ ਇਸ਼ੂਜ਼ ਬਹੁਤ ਸੀਗੇ। ਐਦਾਂ ਹੀ ਗੁਰੂ ਅਮਰਦਾਸ ਮਾਰਕੀਟ, ਗੁਰੂ ਤੇਗ ਬਹਾਦਰ ਮਾਰਕੀਟ, ਜੀਟੀ ਮਾਰਕੀਟ, ਇਹਨਾਂ ਦੇ ਵਿੱਚ ਵੀ ਕੋਈ ਪ੍ਰਬੰਧ ਨਹੀਂ ਸੀਗਾ।
ਸੁਭਾਸ਼ ਬਾਜ਼ਾਰ, ਉਸ ਤੋਂ ਅੱਗੇ ਕਰਨੈਲ ਸਿੰਘ ਰੋਡ, ਇਹ ਸਾਰੇ ਜਿੱਥੇ ਵੀ ਮਤਲਬ ਕਿ ਰੋਡ ਦੇ ਉੱਤੇ ਪ੍ਰਬੰਧ ਨਹੀਂ ਸੀ, ਨਾ ਧਿਆਨ ਦਿੱਤਾ ਕਿਸੇ ਨੇ। ਸੋ ਅਸੀਂ ਹੁਣ ਸਾਰੇ ਜਿਹੜੇ ਚਾਰੇ ਚੌਂਕ ਨੇ, ਚਾਰੇ ਚੌਂਕਾਂ ਦੇ ਵਿੱਚ ਟੌਪ ਕੁਆਲਿਟੀ ਦੇ ਵਾਸ਼ਰੂਮ ਬਣਾ ਰਹੇ ਹਾਂ। ਲੇਡੀਜ਼ ਦਾ ਅਲੱਗ ਬਣ ਰਿਹਾ, ਜੈਂਟਸ ਦਾ ਅਲੱਗ ਬਣ ਰਿਹਾ ਔਰ ਇਹ ਵਾਸ਼ਰੂਮ ਜਿਹੜੇ ਸਾਡੇ ਪੁਲ ਨੇ ਉਹਦੇ ਥੱਲੇ ਬਣਨ ਜਾ ਰਹੇ ਨੇ। ਕੱਲ੍ਹ ਅਸੀਂ ਲਲਹੇੜੀ ਰੋਡ ਤੇ ਜਿਹੜਾ ਉਦਘਾਟਨ ਕੀਤਾ ਸੀ, ਅੱਜ ਅਮਲੋਹ ਰੋਡ ਦਾ ਕੀਤਾ। ਮੈਨੂੰ ਲੱਗਦਾ ਕੱਲ੍ਹ ਨੂੰ ਸ਼ਾਇਦ ਸਮਰਾਲਾ ਰੋਡ ਦਾ ਹੋਊਗਾ, ਉਸ ਤੋਂ ਅਗਲੇ ਦਿਨ ਫਿਰ ਮਲੇਰਕੋਟਲਾ ਰੋਡ ਦਾ ਹੋਊ। ਇਹ ਚਾਰੇ ਬਾਥਰੂਮ ਜਿਹੜੇ ਨੇ, ਇਹ ਇੱਕ ਵਾਸ਼ਰੂਮ ਦੇ ਉੱਤੇ ਤਕਰੀਬਨ ਸਾਢੇ ਸੱਤ ਲੱਖ ਰੁਪਏ ਦੀ ਲਾਗਤ ਆਣੀ ਹੈ ਤੇ ਤਕਰੀਬਨ ਤੀਹ ਲੱਖ ਰੁਪਏ ਲੱਗਣਾ ਹੈ ਚਾਰੇ ਬਾਥਰੂਮਾਂ ਦੇ ਉੱਤੇ। P W D B and R ਇਹ ਵਾਸ਼ਰੂਮ ਬਣਾਉਣ ਲੱਗੀ ਹੈ ਔਰ ਇਹ ਤਿੰਨ ਮਹੀਨੇ ਦੇ ਵਿੱਚ ਵਿੱਚ ਬਣ ਕੇ ਕੰਪਲੀਟ ਹੋ ਜਾਣਗੇ, ਤਿਆਰ ਹੋ ਜਾਣਗੇ। ਇਹਦੇ ਤੇ ਜਿਹੜਾ ਪੈਸਾ ਲੱਗ ਰਿਹਾ, ਉਹ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ, ਰਾਜ ਸਭਾ ਦੇ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ, ਬੇਨਤੀ ਕੀਤੀ ਸੀ, ਪੰਜਾਹ ਲੱਖ ਰੁਪਈਆ ਉਹਨਾਂ ਨੇ ਆਪਣੇ ਅਖਤਿਆਰੀ ਕੋਟੇ ਚੋਂ ਗ੍ਰਾਂਟ ਭੇਜੀ ਹੈ ਤੇ ਉਹਦੇ ਵਿੱਚ ਤੀਹ ਲੱਖ ਰੁਪਈਏ ਦੇ ਵਾਸ਼ਰੂਮ ਬਣਾਵਾਂਗੇ ਔਰ ਜਿਹੜਾ ਵੀਹ ਲੱਖ ਰੁਪਈਆ ਸਾਡੇ ਕੋਲ ਪੈਂਡਿੰਗ ਪਿਆ, ਉਹਦੇ ਨਾਲ ਅਸੀਂ ਸ਼ਹਿਰ ਦਾ ਜਿਹੜੀ ਕਿ ਜਿਹੜੀ ਦਿੱਖ ਹੈ, ਸੁੰਦਰੀਕਰਨ ਹੈ, ਉਹਦੇ ਤੇ ਪੈਸਾ ਲਾਵਾਂਗੇ। ਧੰਨਵਾਦ।